ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਭੈਣਾਂ ਦੇ ਨਾ ਕਮੈਂਟ ਆਉਂਦੇ ਸੀ ਕਿ ਭੈਣੇ, ਸਾਡੇ ਵਾਲ ਬਹੁਤ ਜ਼ਿਆਦਾ ਜਿਹੜੇ ਆ ਨਾ ਝੜਦੇ ਆ ਤੇ ਵਾਲਾਂ ਦੀ ਗਰੋਥ ਨਹੀਂ ਵਧਣ ਡਈ, ਵਾਲ ਜ਼ਿਆਦਾ ਲੰਬੇ ਨਹੀਂ ਹੋਣ ਡਏ ਆ। ਫਿਰ ਉਸ ਤੋਂ ਇਲਾਵਾ ਵਾਲਾਂ ਦੇ ਵਿੱਚ ਜਿਸ ਤਰ੍ਹਾਂ ਬਹੁਤ ਤਰ੍ਹਾਂ ਦੀਆਂ ਮੁਸ਼ਕਲਾਂ ਹੁੰਦੀਆਂ, ਜਿਸ ਤਰ੍ਹਾਂ ਦੋ ਮੂੰਹੇ ਵਾਲ ਹੋ ਜਾਂਦੇ ਆ। ਤੇ ਇੱਕ ਭੈਣ ਨੇ ਬੋਲਿਆ ਸੀ ਕਿ ਸਾਨੂੰ ਦੱਸੋ ਕਿ ਅਸੀਂ ਕੀ ਲਗਾਈਏ ਵਾਲਾਂ ਵਿੱਚ, ਜਿਨ੍ਹਾਂ ਨਾਲ ਸਾਡੇ ਵਾਲ ਨਾ ਜਿਹੜੇ ਮਤਲਬ ਕਿ ਸੋਹਣੇ ਲੰਬੇ ਵੀ ਹੋ ਜਾਣ, ਸਿਲਕੀ ਵੀ ਹੋ ਜਾਣ ਤੇ ਝੜਨ ਵੀ ਨਾ ਜ਼ਿਆਦਾ। ਤੇ ਭੈਣੇ, ਆਪਾਂ ਅੱਜ ਤੁਹਾਡੇ ਲਈ ਇੱਕ ਚੀਜ਼ ਲੈ ਕੇ ਆਏ ਆ, ਜਿਹੜੀ ਤੁਸੀਂ ਲਗਾਓਗੇ ਵਾਲਾਂ ਵਿੱਚ, ਤੁਹਾਨੂੰ ਬਹੁਤ ਜਲਦੀ ਇਹਦਾ ਫਰਕ ਜਿਹੜਾ ਵਾ ਨਜ਼ਰ ਆਊਗਾ। ਬਸ ਇਹ ਇੰਨਾ ਕੁ ਧਿਆਨ ਰੱਖਿਓ ਕਿ ਰੈਮੇਡੀ ਦੇਖਿਓ ਤੇ ਉਹਦੇ ਤੇ ਉਹਨੂੰ ਟਰਾਈ ਵੀ ਕਰਿਓ, ਉਹਦੇ ਤੇ ਮਤਲਬ ਕਿ ਨਾ ਫਿਰ ਭਰੋਸਾ ਕਰਕੇ ਉਹਨੂੰ ਵਰਤਿਓ ਵੀ, ਕਿਉਂਕਿ ਕੋਈ ਵੀ ਚੀਜ਼ ਆਪਾਂ ਅਗਰ ਫਿਰ ਟਰਾਈ ਕਰਦੇ ਆ ਨਾ ਜਿੱਦਾਂ ਭਰੋਸਾ ਕਰਕੇ, ਤੇ ਉਹ ਚੀਜ਼ ਕੰਮ ਜ਼ਰੂਰ ਕਰਦੀ ਆ। ਸਾਡਾ ਹੁੰਦਾ ਕੀ ਆ ਕਿ ਅਸੀਂ ਨਾ ਜ਼ਿਆਦਾ ਚਿਰ ਨਾ ਚੀਜ਼ਾਂ ਖਾਲੀ ਵੇਖਦੇ ਆ, ਫਿਰ ਸਾਨੂੰ ਨਾ ਕੁਛ ਵੀ ਅਗਰ ਅਸੀਂ ਦੱਸਦੇ ਆ ਤੇ ਸਾਨੂੰ ਉਹਦੇ ਵਿੱਚ ਨਾ ਕਰਨ 'ਚ ਆਲਸ ਜਿਹਾ ਵੀ ਲੱਗਦਾ ਵਾ ਕਿ ਅਸੀਂ ਕਰਾਂਗੇ, ਕੀ ਹੋਊਗਾ, ਪਤਾ ਨਹੀਂ ਕਿੱਦਾਂ ਦਾ ਹੋਊਗਾ। ਫਿਰ ਸਾਨੂੰ ਹੁੰਦਾ ਕਿ ਆਹ ਕੰਮ ਕਰ ਲਈਏ, ਆਹ ਕੰਮ ਕਰ ਲਈਏ, ਅੱਛਾ ਐਤਕੀਂ ਨਹੀਂ ਲਗਾਵਾਂਗੇ, ਅਗਲੀ ਵਾਰ ਲਗਾਵਾਂਗੇ। ਇੱਦਾਂ ਕਰ ਕਰਕੇ ਨਾ ਸਾਡੇ ਵਾਲ ਜਿਹੜੇ ਆ ਨਾ ਪੂਰੇ ਜਿਹੜੇ ਖਤਮ ਹੋ ਜਾਂਦੇ ਆ। ਵੀ ਮਤਲਬ ਜਦੋਂ ਆਪਣੇ ਵਾਲ ਝੜ ਹੀ ਗਏ ਤੇ ਫਿਰ ਆਪਾਂ ਉਹਨਾਂ ਦੀ ਕੀ ਦੇਖਭਾਲ ਕਰਨੀ, ਫਿਰ ਵਧਣ ਦੇ ਵਿੱਚ ਟਾਈਮ ਵੀ ਲੱਗ ਜਾਂਦਾ। ਵਾਲ ਤੇ ਗਰੋਥ ਤੇ ਹੋ ਜਾਊਗੀ, ਪਰ ਉਹਨਾਂ ਨੂੰ ਵਧਣ 'ਚ ਟਾਈਮ ਵੀ ਲੱਗੂਗਾ। ਉਸ ਤੋਂ ਇਲਾਵਾ ਇੱਕ ਭੈਣ ਦਾ ਕਮੈਂਟ ਕਿ ਭੈਣੇ, ਤੁਸੀਂ ਮਤਲਬ ਸਕਿਨ ਵਾਸਤੇ ਦੱਸਦੇ ਆ ਕਿ ਮਤਲਬ ਸਕਿਨ ਦੇ ਕੀ ਕੀ ਆਪਾਂ ਰੈਮੇਡੀ ਇਸਤੇਮਾਲ ਕਰਦੇ, ਜਿਹਦੇ ਨਾਲ ਸਕਿਨ ਜਿਹੜੀ ਆਪਣੀ ਬਹੁਤ ਸੋਹਣੀ ਚਮਕ ਹੁੰਦੀ ਆ ਸਕਿਨ ਤੇ, ਤੇ ਬਹੁਤ ਸੋਹਣੀ ਵਧੀਆ ਰਹਿੰਦੀ ਆ, ਟਾਈਟ ਰਹਿੰਦੀ ਆ, ਕਿਸੇ ਤਰ੍ਹਾਂ ਦੀ ਝੁਰੜੀਆਂ ਨਹੀਂ ਹੁੰਦੀਆਂ, ਫੇਸ ਸਾਫ਼ ਰਹਿੰਦਾ। ਤੇ ਸਾਨੂੰ ਡਾਈਟ ਵੀ ਦੱਸੋ ਤੁਸੀਂ ਕੀ ਖਾਂਦੇ ਆ। ਦੇਖੋ ਭੈਣ, ਸਭ ਤੋਂ ਪਹਿਲੀ ਗੱਲ ਤੇ ਮੈਂ ਸੱਚ ਗੱਲ ਬੋਲਾਂ, ਗਰੀਬ ਬੰਦਿਆਂ ਨੇ ਕੀ ਖਾਣਾ, ਹੈ ਨਾ? ਖਾਣ ਦੇ ਜਿਹੜੇ ਹੁੰਦੇ ਆ ਨਾ, ਪੀਣ ਦੇ, ਖਾਣ ਦੇ, ਉਹ ਕੰਮ ਹੁੰਦੇ ਵੱਡੇ ਵੱਡੇ ਲੋਕਾਂ ਦੇ, ਹੈ ਨਾ? ਜਿਹੜੇ ਅਮੀਰ ਲੋਕ ਹੁੰਦੇ ਆ, ਉਹ ਕਹਿੰਦੇ ਵੀ ਅਸੀਂ ਆਹ ਖਾਂਦੇ, ਆਹ ਖਾਂਦੇ। ਗਰੀਬ ਬੰਦਾ ਤੇ ਰੱਜ ਕੇ ਰੋਟੀ ਖਾ ਲੇ ਨਾ, ਇੰਨੀ 'ਚ ਬੜੀ ਬਸ ਆ। ਪਰਮਾਤਮਾ ਦਾ ਉਹਨੂੰ ਸ਼ੁਕਰ ਕਰਨਾ ਚਾਹੀਦਾ ਕਿ ਉਹਨੂੰ ਪਰਮਾਤਮਾ ਨੇ ਰੱਜਵੀਂ ਢਿੱਡ ਭਰਨ ਜੋਗੀ ਰੋਟੀ ਦੇ ਦਿੱਤੀ ਆ, ਹੈ ਨਾ? ਦੂਸਰੀ ਗੱਲ ਕਿ ਜਿਹੜੇ ਆਪਣੇ ਪਹਿਲਾਂ ਬਜ਼ੁਰਗ ਹੁੰਦੇ ਸੀ ਤੇ ਉਹਨਾਂ ਦੇ ਵੀ ਬਹੁਤ ਲੰਬੇ ਲੰਬੇ ਵਾਲ ਹੁੰਦੇ ਸੀ। ਤੁਸੀਂ ਉਹਨਾਂ ਦਾ ਆਈਡੀਆ ਕਿੱਥੋਂ ਲਾ ਸਕਦੇ ਕਿ ਆਪਣੇ ਜਿਹੜੇ ਬਜ਼ੁਰਗ ਹੁੰਦੇ ਸੀ, ਜੈਂਟਸ, ਜਿੱਦਾਂ ਆਪਣੇ ਦਾਦੇ, ਹੈ ਨਾ, ਨਾਨੇ, ਬਾਪੂ, ਤੇ ਉਹਨਾਂ ਦੇ ਨਾ ਮਤਲਬ ਕਿੰਨੀ ਕਿੰਨੀ ਲੰਬੀ ਦਾੜ੍ਹੀ ਹੁੰਦੀ, ਤੁਸੀਂ ਵੇਖਦੇ ਸੀ ਨਾ, ਉਹਨਾਂ ਦੀ ਜਿਹੜੀ ਦਾੜ੍ਹੀ ਹੁੰਦੀ ਸੀ ਨਾ, ਇੱਥੋਂ ਲੈ ਕੇ ਤੇ ਉਹਨਾਂ ਦੇ ਇੱਥੇ ਧੁੰਨੀ ਤੱਕ ਦਾੜ੍ਹੀ ਲੰਬੀ ਹੁੰਦੀ ਸੀ। ਉਹ ਕਿਹੜੀ ਕਿਸੇ ਤਰ੍ਹਾਂ ਦੇ ਕੋਈ ਵੰਨ ਸਵੰਨੇ ਸ਼ੈਂਪੂ ਵਰਤਦੇ ਸੀ, ਬਸ ਉਹਨਾਂ ਦਾ ਖਾਣ ਪਾਣ ਵਧੀਆ ਸੀ, ਖਾਂਦੇ ਪੀਂਦੇ ਵਧੀਆ ਸੀ, ਹੈ ਨਾ। ਤੇ ਗੱਲ੍ਹਾਂ ਉਹਨਾਂ ਦੀਆਂ ਐਨ ਲਾਲ ਕਿਤੇ ਚੋਂਦੀਆਂ ਹੁੰਦੀਆਂ ਸੀ, ਜਿੱਦਾਂ ਕਿਤੇ ਟਮਾਟਰ ਹੁਣੇ ਕੱਟ ਕੇ ਰੱਖਿਆ ਹੁੰਦਾ ਵਾ, ਹੈ ਨਾ। ਆਪਣੇ ਜਿਹੜੇ ਬਜ਼ੁਰਗ ਹੁੰਦੇ ਸੀ ਤੇ ਉਹਨਾਂ ਦੀ ਉਹੀ ਖੁਰਾਕ ਸੀ ਜਿਹੜੀ ਆਪਣੇ ਘਰਾਂ ਦੇ ਵਿੱਚ ਆਮ ਸੀ। ਬਸ ਆਹੀ ਸੀ ਕਿ ਹੁਣ ਵਾਲੇ ਪੀੜ੍ਹੀ ਦੇ ਨਾਲ ਵਾਂਗੂ ਨਾ ਨੁਕਸ ਬੀਨੀਆਂ ਨਹੀਂ ਕੱਢਦੇ ਵੀ ਅਸੀਂ ਆਹ ਨਹੀਂ ਖਾਣਾ, ਆਹ ਨਹੀਂ ਖਾਣਾ। ਉਹਨਾਂ ਦੀ ਦੁਪਹਿਰ ਦੀ ਕੀ ਖੁਰਾਕ ਹੁੰਦੀ? ਗੰਢਾ ਰੋਟੀ ਤੇ ਰੱਖ ਕੇ ਅਚਾਰ ਗੰਢੇ ਨਾਲ ਰੋਟੀ ਖਾ ਲਈ, ਸਵੇਰੇ ਦਹੀਂ ਦੇ ਕੌਲੇ ਨਾਲ ਰੋਟੀ ਖਾ ਲਈ ਤੇ ਰਾਤ ਨੂੰ ਜੋ ਮਿਲਿਆ ਤੌੜੀ 'ਚ ਜੋ ਧਰਿਆ, ਹੈ ਨਾ, ਤੇ ਉਹੀ ਉਹਨਾਂ ਨੇ ਖਾ ਲੈਣਾ। ਤੇ ਬਹੁਤ ਨਾ ਉਦੋਂ ਮਸਾਲੇ ਹੁੰਦੇ ਸੀ, ਨਾ ਉਦੋਂ ਤੇਲ ਹੁੰਦੇ ਸੀ। ਸਬਜ਼ੀਆਂ ਸਾਰੀਆਂ ਕੱਟ ਕੇ ਉਹਨਾਂ ਨੇ ਤੌੜੀ 'ਚ, ਮਿੱਟੀ ਦੀ ਤੌੜੀ, ਉਹਦੇ ਵਿੱਚ ਪਾ ਕੇ, ਵਿੱਚ ਹੀ ਸਾਡੀ ਦਾਦੀ ਹੋਣਾਂ ਨੇ ਵਿੱਚ ਹੀ ਜੋ ਅਦਰਕ ਅਦਰਕ ਉਦੋਂ ਇੰਨਾ ਹੁੰਦਾ ਨਹੀਂ ਸੀ, ਬਸ ਲਸਣ ਹੁੰਦਾ ਸੀ। ਮੈਨੂੰ ਚੰਗੀ ਤਰ੍ਹਾਂ ਚੇਤੇ ਕਿ ਲਸਣ ਨੂੰ ਥੋਮ ਬੋਲਦੇ ਹੁੰਦੇ ਸੀ, ਥੋਮ ਸਾਡੇ ਮੇਰੇ ਦਾਦੀ ਥੋਮ ਬੋਲਦੇ ਹੁੰਦੇ ਸੀ। ਉਹਨਾਂ ਨੇ ਸ਼ਾਮਾਂ ਨੂੰ ਥੋਮ ਜਿਹੜਾ ਛਿੱਲਣ ਡਹਿ ਪੈਣਾ ਤੇ ਉਹਨਾਂ ਨੇ ਵਿੱਚੇ ਇੱਦਾਂ ਹੀ ਸਬੂਤਾ ਸੁੱਟ ਦੇਣਾ, ਵਿੱਚੇ ਪਿਆਜ਼, ਵਿੱਚੇ ਨਾ ਕੋਈ ਟਮਾਟਰ ਹੁੰਦਾ ਸੀ ਉਸ ਟਾਈਮ, ਨਾ ਕੋਈ ਅਦਰਕ ਹੁੰਦਾ ਸੀ, ਨਾ ਕੋਈ ਗਰਮ ਮਸਾਲਾ ਹੁੰਦਾ ਸੀ। ਤੇ ਬਹੁਤ ਜ਼ਿਆਦਾ ਕਿਤੇ ਹੋਣਾ ਤੇ ਕਿਤੇ ਕਾਲੀਆਂ ਮਿਰਚਾਂ ਤੇ ਧਨੀਆ ਧੁਨੀਆ ਕੁੱਟਿਆ ਹੋਣਾ, ਉਹਨਾਂ ਪਾ ਦੇਣਾ। ਵਿੱਚੇ ਹੀ ਉਹਨਾਂ ਨੇ ਕੜਛੀ ਦੇ ਨਾਲ, ਮੈਨੂੰ ਚੰਗੀ ਤਰ੍ਹਾਂ ਚੇਤਾ, ਕੜਛੀ ਦੇ ਨਾਲ ਹੀ ਉਹਨਾਂ ਘਿਓ ਫੜ ਕੇ ਨਾ ਡੱਬੇ ਦੇ ਵਿੱਚੋਂ ਤੇ ਉਹਨਾਂ ਨੇ ਕੜਛੀ ਦੇ ਨਾਲ ਵਿੱਚ ਘਿਓ ਪਾ ਪਾ ਦੇਣਾ। ਕੋਈ ਤੜਕਾ ਨਹੀਂ ਲਾਉਣਾ, ਸਪੈਸ਼ਲ ਨਹੀਂ ਤੜਕਾ ਲਾਉਣਾ, ਸਾਰਾ ਕੁਝ ਇੱਕੋ ਜਗ੍ਹਾ ਪਾ ਕੇ ਚਲੋ ਜੀ ਬਣ ਗਿਆ ਸਲੂਣਾ। ਇਹ ਤੁਹਾਨੂੰ ਮੈਂ ਪੁਰਾਣੀ ਮਤਲਬ ਕਿ ਬੋਲਣ ਦਾ ਸ਼ਬਦ ਦੱਸਣ ਡਈ ਹਾਂ। ਪਹਿਲਾਂ ਅਸੀਂ ਪਤਾ ਸਬਜ਼ੀ ਨੂੰ ਸਲੂਣਾ ਬੋਲਦੇ ਸੀ। ਮੈਂ ਤੇ ਆਪਣੇ ਛੋਟੇ ਹੁੰਦੇ ਬਹੁਤ ਸੁਣਿਆ ਕਿ ਸਲੂਣਾ ਸਬਜ਼ੀ ਨੂੰ ਕਿਹਾ ਜਾਂਦਾ ਸੀ ਕਿ ਕੀ ਧਰਨਾ ਅੱਜ, ਅੱਜ ਕੀ ਸਲੂਣਾ ਧਰਨਾ ਵਾ, ਹੈ ਨਾ। ਹੁਣ ਹੋ ਸਕਦਾ ਆਪਣੇ ਆਪਣੇ ਇਲਾਕੇ ਦੀ ਬੋਲੀ ਹੋਵੇ, ਪਰ ਇਹੋ ਜਿਹੀ ਗੱਲ ਨਹੀਂ ਆ। ਮੈਂ ਅੱਜ ਉਸ ਤੋਂ ਬਾਅਦ ਆ ਮੈਂ ਕਦੀ ਵੀ ਕਿਸੇ ਤੋਂ ਸਲੂਣਾ ਨਹੀਂ ਸੁਣਿਆ, ਹੈ ਨਾ, ਕਦੀ ਵੀ ਨਹੀਂ। ਗੁਰਦੁਆਰਿਆਂ ਦੇ ਵਿੱਚ ਵੀ ਜਾਈਦਾ ਸੀ ਤੇ ਗੁਰਦੁਆਰੇ 'ਚ ਕਈ ਇਹ ਥੋੜ੍ਹੀ ਬੋਲਦੇ ਸੀ ਕਿ ਸਬਜ਼ੀ ਕੀ ਬਣਾਉਣੀ ਕੀ ਨਹੀਂ, ਭਾਜਾ ਹੀ ਬੋਲਦੇ ਸੀ। ਪਹਿਲਾਂ ਵਾਲੇ ਸ਼ਬਦ ਤੇ ਹੁਣ ਵਰਤਦੇ ਨਹੀਂ। ਚਲੋ ਖੈਰ, ਉਹ ਗੱਲਾਂ ਛੱਡੀਏ, ਆਪਾਂ ਆਪਣੇ ਮੁੱਦੇ ਦੀ ਗੱਲ ਤੇ ਆਈਏ। ਤੇ ਭੈਣ, ਜਿਹੜੀ ਭੈਣ ਨੇ ਵੀ ਆਪਾਂ ਨੂੰ ਕਮੈਂਟ ਕਰਕੇ ਬੋਲਿਆ ਵਾ ਨਾ ਕਿ ਭੈਣ ਕੀ ਕੀ ਖਾਈਏ, ਭੈਣ ਸਭ ਤੋਂ ਪਹਿਲਾਂ ਜ਼ਿਆਦਾ ਵਧੀਆ ਆਪਣੀ ਸਕਿਨ ਨੂੰ ਜੇ ਜ਼ਿਆਦਾ ਸੋਹਣਾ ਰੱਖਣਾ ਨਾ ਤੇ ਰਜਵਾਂ ਪਾਣੀ ਪੀਓ, ਹੈ ਨਾ। ਪਾਣੀ ਰਜਵਾਂ ਪੀਓ, ਜਿੰਨਾ ਪੀ ਸਕਦੇ ਓਨਾ ਪੀਓ। ਭਾਵੇਂ ਇੱਕ ਟਾਈਮ ਦੀ ਤੁਸੀਂ ਰੋਟੀ ਥੋੜ੍ਹੀ ਘੱਟ ਕਰ ਲਓ, ਪਾਣੀ ਜ਼ਿਆਦਾ ਕਰ ਲਓ ਕਰੋ, ਪਾਣੀ ਪੀਆ ਕਰੋ। ਅਸੀਂ ਕੀ ਕਰਦੇ, ਰੋਟੀ ਸਬਜ਼ੀ ਖਾ ਲੈਂਦੇ ਹਾਂ, ਪਾਣੀ ਪੀਣ ਵਾਰੀ ਸਾਡਾ ਨਾ ਢਿੱਡ ਭਰਿਆ ਭਰਿਆ ਹੁੰਦਾ। ਪਹਿਲਾਂ ਸਵੇਰੇ ਉੱਠਦਿਆਂ ਸਾਰ ਤੁਸੀਂ ਦੋ ਗਲਾਸ, ਇੱਕ ਗਲਾਸ ਤੇ ਪੱਕਾ ਪਾਣੀ ਦਾ ਪੀ ਲਿਆ ਕਰੋ। ਫਿਰ ਜੇ ਤੁਸੀਂ ਸਵੇਰੇ ਪਾਣੀ ਪੀਓਗੇ ਨਾ, ਦਿਨ ਭਰ ਤੁਸੀਂ ਪਾਣੀ ਪੀਂਦੇ ਹੀ ਰਹੋਗੇ, ਵੇਖਿਓ ਕਦੀ ਵੀ। ਅਸੀਂ ਕਦੀ ਅਲਟਰਾਸਾਊਂਡ ਕਰਾਉਣ ਜਾਣਾ ਹੋਵੇ, ਰੱਬ ਨਾ ਕਰੇ ਕਿਸੇ ਨੂੰ ਲੋੜ ਪੈ ਜੇ, ਤੇ ਉੱਥੇ ਸਾਨੂੰ ਇਹ ਇੱਕ ਅੱਧੇ ਘੰਟੇ ਦੇ ਵਿੱਚ ਵਿੱਚ ਅਸੀਂ 2-2 ਲੀਟਰ, 2.5-2.5 ਲੀਟਰ ਪਾਣੀ ਪੀ ਜਾਂਦੇ ਹਾਂ, ਕਿਉਂਕਿ ਸਾਨੂੰ ਪਤਾ ਇਸ ਤੋਂ ਬਿਨਾਂ ਹੁਣ ਛੁਟਕਾਰਾ ਨਹੀਂ ਸਾਡਾ। ਤੇ ਘਰੇ ਅਸੀਂ ਸਾਰੇ ਦਿਨ ਛੱਡੋ, ਅਸੀਂ 2 ਦਿਨਾਂ ਦੇ ਵਿੱਚ ਓਨਾ ਪਾਣੀ ਨਹੀਂ ਪੀਂਦੇ ਹਾਂ। ਤੇ ਜੇ ਤੁਸੀਂ ਪਾਣੀ ਦੀ ਮਾਤਰਾ ਨਾਪਣੀ ਆ ਨਾ ਕਿ ਮੈਂ ਕਦੋਂ ਕਿੰਨਾ ਪਾਣੀ ਪੀਣਾ, ਤੇ ਇੱਕ ਬੋਤਲ ਦੇ ਵਿੱਚ ਪਾਣੀ ਭਰ ਕੇ ਰੱਖ ਲਓ। ਤੁਰਦੇ ਫਿਰਦੇ ਨਾ ਪਾਣੀ ਦੀਆਂ ਜਿਹੜੀਆਂ ਵਾ ਘੁੱਟਾਂ ਭਰਦੇ ਰਹੋ, ਦੋ ਘੁੱਟਾਂ ਭਰ ਲਈਆਂ, ਇੱਕ ਘੁੱਟ ਭਰ ਲਈ, ਤੁਰ ਵੇਖਿਓ ਉਹ ਬੋਤਲ ਤੁਹਾਡੀ ਨਾ 1 ਘੰਟੇ, ਅੱਧੇ ਘੰਟੇ ਦੇ ਵਿੱਚ ਖਤਮ ਹੋ ਜੂਗੀ। ਜਿੰਨਾ ਤੁਸੀਂ ਪਾਣੀ ਜ਼ਿਆਦਾ ਪੀਓਗੇ, ਓਨਾ ਤੁਹਾਨੂੰ ਵਾਸ਼ਰੂਮ ਜ਼ਿਆਦਾ ਆਊਗਾ। ਜਿੰਨਾ ਤੁਸੀਂ ਵਾਸ਼ਰੂਮ ਜਾਓਗੇ, ਤੁਹਾਡੀ ਅੰਦਰਲੀ ਜਿਹੜੀ ਗੰਦਗੀ ਆ ਉਹ ਸਾਰੀ ਸਾਫ਼ ਹੋ ਜਾਣੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਰਹਿਣੀ ਨਹੀਂ ਆ। ਅਸਲ 'ਚ ਅਸੀਂ ਡਰਦੇ ਰਹਿੰਦੇ, ਵਾਸ਼ਰੂਮ ਜਾਣ ਤੋਂ ਡਰਦੇ ਹਾਂ, ਫਿਰ ਅਸੀਂ ਪਾਣੀ ਪੀਣ ਤੋਂ ਡਰਦੇ ਹਾਂ, ਢਿੱਡ ਭਰ ਜੂਗਾ। ਪਰ ਤੁਸੀਂ ਕਦੀ ਵੀ ਅਜ਼ਮਾ ਕੇ ਦੇਖਿਓ। ਉਸ ਤੋਂ ਇਲਾਵਾ ਜਿਹੜਾ ਆਪਾਂ ਖਾਣ ਦੀ ਗੱਲ ਕਰੀਏ ਤੇ ਖਾਣ ਦੇ ਵਿੱਚ ਆਪਣੀ ਜਿਹੜੀ ਇਹ ਚੀਜ਼ ਵਾ ਨਾ, ਸਭ ਤੋਂ ਜ਼ਿਆਦਾ ਤੁਸੀਂ, ਮੈਂ ਤੇ ਤੁਹਾਨੂੰ ਇਹੋ ਹੀ ਬੋਲੂੰਗੀ, ਮੈਂ ਪਹਿਲਾਂ ਵੀ ਇਹੋ ਹੀ ਬੋਲਦੀ ਹਾਂ ਕਿ ਗਰੀਬ ਬੰਦੇ ਨਹੀਂ ਜ਼ਿਆਦਾ ਕੁਝ ਖਾ ਸਕਦੇ, ਇਹ ਵੱਡੇ ਵੱਡੇ ਬੰਦਿਆਂ ਦੇ ਚਲੋ ਹੁੰਦੇ ਆ, ਪਰ ਬਾਕੀ ਜੇ ਤੁਸੀਂ ਖਾ ਸਕਦੇ, ਤੁਹਾਡੀ ਪਹੁੰਚ ਤੇ ਭਾਵੇਂ ਤੁਸੀਂ ਜੋ ਮਰਜ਼ੀ ਖਾਓ, ਫਲ ਖਾਓ, ਫਰੂਟ ਖਾਓ, ਹੈ ਨਾ, ਵਿਟਾਮਿਨ ਸੀ ਨਾਲ ਭਰਪੂਰ ਚੀਜ਼ਾਂ ਖਾਓ। ਪਰ ਜਿਹੜੇ ਆਪਣੇ ਵਰਗੇ ਮਿਡਲ ਕਲਾਸ ਆ, ਇਹ ਖੀਰਾ ਖਾ ਲੈਣ, ਸਭ ਤੋਂ ਵਧੀਆ ਖੀਰਾ ਵਾ। ਖੀਰੇ ਨਾਲ ਦੀ ਕੋਈ ਚੀਜ਼ ਹੀ ਨਹੀਂ ਗੀ। ਜੇ ਤੁਸੀਂ ਆਪਣੀ ਸਕਿਨ ਤੇ ਗਲੋ ਲਿਆਉਣਾ ਵਾ ਤੇ ਖੀਰਾ ਖਾਓ। ਖੀਰਾ ਹਮੇਸ਼ਾ ਸਦਾ ਬਹਾਰ ਮਿਲਦਾ ਵਾ, ਮਹਿੰਗਾ ਵੀ ਜ਼ਿਆਦਾ ਨਹੀਂ ਹੁੰਦਾ, ਆਪਣੀ ਜਿਹੜਾ ਬਜਟ 'ਚ ਹੁੰਦਾ ਵਾ। ਨਿੰਬੂ ਲੈ ਲਓ, ਨਿੰਬੂ ਨਿਚੋੜ ਲਿਆ ਕਰੋ, ਇੱਕ ਗਲਾਸ ਨਿੰਬੂ ਦੇ ਵਿੱਚ ਪਾਣੀ ਪਾ ਕੇ ਤੇ ਥੋੜ੍ਹਾ ਜਿਹਾ ਹਲਕਾ ਜਿਹਾ ਨਮਕ ਪਾ ਕੇ ਉਹ ਪੀ ਲਓ। ਨਿੰਬੂ ਖੀਰੇ ਦੇ ਨਿਚੋੜ ਕੇ ਖਾ ਲਓ, ਹੈ ਨਾ। ਸਲਾਦ ਤੁਸੀਂ ਰੋਟੀ ਖਾਣ ਤੋਂ ਨਾ ਅੱਧਾ ਕੁ ਘੰਟਾ ਪਹਿਲਾਂ ਇੱਦਾਂ ਹੀ ਖਾ ਲਓ, ਖੀਰੇ ਖਾ ਲਓ, ਟਮਾਟਰ ਕੱਟ ਕੇ ਖਾ ਲਓ। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਟਮਾਟਰ ਤੋਂ, ਟਮਾਟਰ ਕੱਟ ਲਓ, ਹੈ ਨਾ। ਉਸ ਤੋਂ ਇਲਾਵਾ ਫਿਰ ਬੀਟ ਲੈ ਆਓ, ਬੀਟ ਮਿਲ ਜਾਂਦੇ ਆ ਅੱਜ ਕੱਲ੍ਹ, ਹੁਣ ਥੋੜ੍ਹੇ ਸਸਤੇ ਵੀ ਆ, ਹੈ ਨਾ। ਬੀਟ ਹੁੰਦਾ ਜੇ, ਬੀਟ ਬਹੁਤ ਜ਼ਿਆਦਾ ਜਿਹੜਾ ਵਾ ਨਾ ਨਹੀਂ, ਮਤਲਬ ਜ਼ਿਆਦਾ ਜਣਿਆਂ ਨੂੰ ਪਸੰਦ ਨਹੀਂ ਹੁੰਦਾ, ਜਾਣੇ ਜਾਂਦੇ ਖਾਂਦੇ ਨਹੀਂ ਆ, ਪਰ ਖੀਰਾ ਹਰ ਕੋਈ ਖਾ ਸਕਦਾ। ਖੀਰਾ ਹੋਇਆ, ਕੱਚਾ ਪਿਆਜ਼ ਹੋਇਆ, ਟਮਾਟਰ, ਤਿੰਨਾਂ ਨੂੰ ਕੱਟ ਕੇ ਇੱਕ ਪਲੇਟ ਭਰ ਲਓ ਤੇ ਆਪਣਾ ਰੋਟੀ ਖਾਣ ਤੋਂ ਪਹਿਲਾਂ ਖਾ ਲਓ। ਭਾਵੇਂ ਇੱਕ ਰੋਟੀ ਤੁਸੀਂ ਘੱਟ ਖਾਓ, ਅੱਧਾ ਘੰਟਾ ਰੋਟੀ ਖਾਣ ਤੋਂ ਪਹਿਲਾਂ, ਰੋਟੀ ਦੇ ਨਾਲ ਨਾ ਖਾ ਕੇ 11 ਕੁ ਵਜੇ ਦੇ ਨਾਲ ਖਾ ਲਿਆ ਕਰੋ। ਚਲੋ ਫਿਰ ਆਪਾਂ ਆਪਣੀ ਭੈਣ ਨੂੰ ਇਹ ਵੀ ਦੱਸ ਦਈਏ ਕਿ ਭੈਣੇ ਆਪਾਂ ਕੀ ਲਗਾਵਾਂਗੇ ਵਾਲਾਂ ਤੇ। ਭੈਣੇ, ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਦੱਸ ਦੇਵਾਂ ਲਗਾਉਣ ਤੋਂ ਪਹਿਲਾਂ ਕਿ ਵੀਡੀਓ ਪੂਰੀ ਵੇਖਿਓ ਤੇ ਬਾਕੀ ਤੁਸੀਂ, ਮੈਂ ਹੁਣ ਜਿੱਦਾਂ ਪਹਿਲਾਂ ਵੀ ਬੋਲਿਆ ਕਿ ਜੋ ਮੈਂ ਦੱਸਣ ਦੀ ਇਹਨੂੰ ਟਰਾਈ ਵੀ ਜ਼ਰੂਰ ਕਰਿਓ। ਤੇ ਸਭ ਤੋਂ ਪਹਿਲਾਂ ਭੈਣੇ, ਜੇ ਤੁਸੀਂ ਸਿਰ ਦੇ ਵਿੱਚ ਤੇਲ ਨਹੀਂ ਲਗਾਉਂਦੇ ਆ ਨਾ, ਤੇ ਤੁਸੀਂ ਤੇਲ ਲਗਾਉਣਾ ਸਿਰ 'ਚ ਸ਼ੁਰੂ ਕਰੋ। ਜੇ ਤੁਹਾਡੇ ਮੰਨ ਲਓ ਵਾਲ ਝੜਦੇ ਆ, ਵਾਲ ਦੋ ਮੂੰਹੇ ਆ, ਜੇ ਤੁਹਾਨੂੰ ਬਹੁਤ, ਸਾਨੂੰ ਪਾਰਲਰ ਵਾਲੀਆਂ ਦਾ ਪਤਾ ਕੀ ਕਹਿਣਾ ਹੁੰਦਾ ਕਿ ਤੁਸੀਂ ਨਾ ਤੇਲ ਲਗਾਉਂਦੇ, ਤੁਹਾਡੇ ਵਾਲ ਨਾ ਤਾਂ ਦੋ ਮੂੰਹੇ ਹੋ ਗਏ ਆ, ਹਨਾ। ਤੁਸੀਂ ਕਿਸੇ ਵੀ ਪਾਰਲਰ 'ਚ ਜਾਓਗੇ ਤਾਂ ਉਹ ਤੁਹਾਨੂੰ ਤੇਲ ਲਾਉਣਾ ਮਨਾ ਕਰ ਦਿੰਦੇ ਆ, ਨਹੀਂ ਤੇਲ ਨਹੀਂ ਲਗਾਉਣਾ, ਤੇਲ ਨਾਲ ਤੁਹਾਡੇ ਵਾਲ ਜਿਹੜੇ ਆ ਨਾ ਉਹ ਮਿੱਟੀ ਘੱਟਾ ਜੰਮ ਜਾਂਦਾ, ਵਾਲਾਂ 'ਚ ਇਨਫੈਕਸ਼ਨ ਹੋ ਜਾਂਦੀ। ਕਿਉਂਕਿ ਸਾਡੇ ਵੀ ਤਾਂ ਬੱਚੇ ਆ, ਇੱਦਾਂ ਹੀ ਬੋਲਦੇ ਆ ਪਾਰਲਰ ਵਾਲੇ। ਜਦ ਤੱਕ ਉਹ ਸਾਡੇ ਹੱਥਾਂ ਦੇ ਵਿੱਚ ਸੀ ਨਾ, ਉਹਨਾਂ ਦੇ ਵਾਲ ਜਿਹੜੇ ਸੀ ਨਾ ਮਤਲਬ ਕਿ ਬਹੁਤ ਜ਼ਿਆਦਾ ਲੰਬੇ, ਬਹੁਤ ਸੋਹਣੇ ਸੀ, ਹੈ ਨਾ। ਪਰ ਜਦੋਂ ਹੁਣ ਤੁਸੀਂ ਉਹਨਾਂ ਦੀ ਦੇਖਭਾਲ ਹੀ ਨਹੀਂ ਕਰੋਗੇ ਤੇ ਉਹ ਤੇ ਫਿਰ, ਗੰਨਾ ਕਿੱਡਾ ਲੰਮਾ ਹੁੰਦਾ ਵਾ, ਗੰਨੇ ਦਾ ਤੁਸੀਂ ਵੇਖਿਆ ਨਾ ਗੰਨਾ ਕਿੰਨਾ ਲੰਮਾ ਹੁੰਦਾ, ਉਹਨੂੰ ਪਾਣੀ ਦੇਣ ਨਾਲ ਲੰਮਾ ਹੁੰਦਾ ਵਾ। ਜੇ ਹੁਣ ਆਪਾਂ ਉਹਨੂੰ ਪਾਣੀ ਨਹੀਂ ਦੇਵਾਂਗੇ ਤਾਂ ਲੰਮਾ ਉਹਨੇ ਕਿੱਥੋਂ ਹੋਣਾ, ਉਹਦੀ ਗਰੋਥ ਕਿੱਥੋਂ ਵਧਣੀ? ਇੱਦਾਂ ਹੀ ਆਪਣੇ ਵਾਲ ਆ। ਜੇ ਤੁਸੀਂ ਮੰਨ ਲਓ ਤੁਹਾਨੂੰ ਨਹੀਂ ਤੇਲ ਲਗਾਉਣਾ, ਤੁਹਾਨੂੰ ਲੱਗਦਾ ਕਿ ਤੇਲ ਚਿਪ ਚਿਪ ਕਰਦਾ, ਫਲਾਣ ਕਰਦਾ, ਤੁਸੀਂ ਹਫ਼ਤੇ ਵਿੱਚ 2 ਦਿਨ ਤੇਲ ਲਾਓ, ਰਾਤ ਨੂੰ ਚੰਗੀ ਤਰ੍ਹਾਂ ਤੇਲ ਲਗਾ ਕੇ ਸਵੇਰੇ ਉੱਠ ਕੇ ਉਹਨੂੰ ਨਹਾ ਲਓ ਸ਼ੈਂਪੂ ਦੇ ਨਾਲ, ਆਪਣਾ ਜਿਹੜਾ ਵੀ ਸ਼ੈਂਪੂ ਇਸਤੇਮਾਲ ਕਰਦੇ ਉਹਦੇ ਨਾਲ ਧੋ ਲਓ, ਪਰ ਲਗਾਓ ਜ਼ਰੂਰ। ਰਾਤ ਭਰ ਕਮ ਸੇ ਕਮ ਉਹਨੂੰ 8-10 ਘੰਟੇ ਤੇਲ ਜ਼ਰੂਰ ਲਾ ਕੇ ਰੱਖੋ। ਜੇ ਛੁੱਟੀ ਆ ਤੁਹਾਨੂੰ ਤਾਂ ਲਗਾਓ, ਫਿਰ ਵਿੱਚ ਵਾਰ ਹਫ਼ਤੇ ਵਿੱਚ ਇੱਕ ਦਿਨ ਜ਼ਰੂਰ, ਇੱਕ ਦਿਨ ਕੋਈ ਜਿੱਦਾਂ ਬੁੱਧਵਾਰ ਹੋਇਆ ਉੱਦਣ ਲਗਾ ਲਓ, ਮੰਗਲਵਾਰ ਨੂੰ ਲਗਾ ਲਿਆ, ਬੁੱਧਵਾਰ ਨੂੰ ਸਿਰ ਧੋ ਲਿਆ। ਤੇ ਆਹ ਜਿਹੜੇ ਹੱਥਾਂ ਦੇ ਪੋਟੇ ਹੁੰਦੇ ਨਾ, ਜੇ ਤੁਹਾਡੇ, ਤੁਸੀਂ ਆਪ ਨਹੀਂ ਤੇ ਆਪ ਪੋਟਿਆਂ ਦੇ ਨਾਲ ਇੱਦਾਂ ਕਰਕੇ ਨਾ ਆਪਣੀ ਮਸਾਜ ਕਰੋ।
ਥੱਲੇ ਜੜ੍ਹਾਂ ਦੀ ਮਸਾਜ ਕਰਨੀ, ਵਾਲਾਂ ਦੀ ਨਹੀਂ ਕਰਨੀ, ਜੜ੍ਹਾਂ ਦੀ ਮਸਾਜ ਕਰੋ। ਉਸ ਤੋਂ ਇਲਾਵਾ ਜੇ ਤੁਹਾਡਾ ਕੋਈ ਲਗਾਉਣ ਵਾਲਾ ਤੇਲ, ਤਾਂ ਉਹਦੇ ਕੋਲ ਤੇਲ ਲਗਵਾ ਲਓ। ਤੇਲ ਲਗਾ ਕੇ ਤੇ ਤੁਸੀਂ ਚੰਗੀ ਤਰ੍ਹਾਂ ਆਪਣੇ ਜਿਹੜੇ ਵਾਲ ਆ ਉਹਨਾਂ ਨੂੰ ਬੰਨ੍ਹ ਲਓ। ਬੰਨ੍ਹ ਕੇ ਜ਼ਰੂਰ ਰਾਤ ਨੂੰ ਆਪਾਂ ਵਾਲ ਅਸਲ ਆਪਣੇ ਝੜਦੇ ਇੱਕ ਕਾਰਨ ਹੋਰ ਜ਼ਿਆਦਾ ਝੜਨ ਦਾ ਮੈਂ ਤੁਹਾਨੂੰ ਦੱਸਾਂ, ਕਦੇ ਵੀ ਤੁਸੀਂ ਅਜਮਾ ਕੇ ਦੇਖ ਲਓ, ਤੇਲ ਲਗਾਉਂਦੇ ਆ ਇੱਕ ਗੱਲ, ਦੂਸਰੀ ਗੱਲ ਅਸੀਂ ਵਾਲਾਂ ਨੂੰ ਖੁੱਲ੍ਹੇ ਰੱਖ ਕੇ ਸੌਂਦੇ ਹਾਂ। ਸਾਡੇ ਵਾਲ ਝੜਨ ਦਾ ਕਾਰਨ ਸਭ ਤੋਂ ਵੱਡਾ ਇਹੀ ਆ, ਅਸੀਂ ਵਾਲਾਂ ਨੂੰ ਖੁੱਲ੍ਹੇ ਰੱਖ ਕੇ ਸੌਂਦੇ ਹਾਂ। ਜਦੋਂ ਅਸੀਂ ਵਾਲਾਂ ਨੂੰ ਖੁੱਲ੍ਹੇ ਰੱਖ ਕੇ ਸੌਂਦੇ, ਵਾਲ ਆਪਸ ਦੇ ਵਿੱਚ ਉਲਝਦੇ ਆ, ਉਲਝਣ ਦੇ ਬਾਅਦ ਜੋ ਸਵੇਰੇ ਜਿਹੜੇ ਵਾਲ ਖਿੱਚ ਖੁੱਚ ਕੇ ਟੁੱਟੇ ਹੁੰਦੇ, ਉਹ ਨਿਕਲ ਆਉਂਦੇ ਆ। ਜੇ ਤੁਸੀਂ ਰਾਤ ਨੂੰ ਆਪਣੀ ਵਾਲਾਂ ਦੀ ਗੁੱਤ ਗੁੰਦ ਕੇ, ਰਬੜ ਪਾ ਕੇ ਉਹਨੂੰ ਸੌਂਗੇ ਨਾ, ਕਦੀ ਵਾਲ ਨਹੀਂ ਝੜੂਗੇ। ਜੂੜਾ ਕਰਕੇ ਬਹੁਤ ਜਾਣੇ ਘੱਟ ਸੌਂਦੇ ਆ, ਪਰ ਗੁੱਤ ਕਰਕੇ ਤੇ ਕਮ ਸੇ ਕਮ ਤੁਸੀਂ ਸੌਂ ਸਕਦੇ ਆ ਨਾ। ਵਾਲਾਂ ਨੂੰ ਚੰਗੀ ਤਰ੍ਹਾਂ ਗੁੱਤ ਕਰੋ ਤੇ ਸੌਂ। ਵਾਲਾਂ ਨੂੰ ਖੁੱਲ੍ਹੇ ਨਾ ਛੱਡੋ। ਦੇਖੋ, ਤੁਹਾਡੇ ਵਾਲਾਂ ਦੀ ਗਰੋਥ ਵੀ ਵਧੂਗੀ, ਕੋਈ ਵਾਲ ਦੋ ਮੂੰਹੇ ਨਹੀਂ ਹੋਣੇ, ਕੋਈ ਤੁਹਾਡੇ ਵਾਲ ਜਿਹੜੇ ਆ ਨਾ, ਮਤਲਬ ਇੱਦਾਂ ਨਹੀਂ ਹੋ ਜਾਊਗਾ ਕਿ ਹਾਂ ਵੀ ਪਤਲੇ ਹੋ ਗਏ ਆ। ਬਹੁਤ ਜ਼ਿਆਦਾ ਭੈਣਾਂ ਦੇ ਵਾਲ ਅੱਜ ਕੱਲ੍ਹ ਪਤਲੇ ਹੋ ਜਾਂਦੇ, ਸਿੱਧੇ ਹੀ ਨਿਕਲਦੇ ਆਉਂਦੇ ਆ। ਤੇ ਅੱਜ ਆਪਾਂ ਜਿਹੜੇ ਸਿੱਧੇ ਵਾਲ ਨਿਕਲਦੇ ਆ, ਜਿਹੜੇ ਵਾਲ ਪਤਲੇ ਹੋ ਗਏ, ਵਾਲ ਦੋ ਮੂੰਹੇ ਹੋ ਗਏ, ਵਾਲ ਵਧਣ ਨਹੀਂ ਡਏ, ਆਪਾਂ ਅੱਜ ਤੁਹਾਨੂੰ ਉਹਨਾਂ ਵਾਸਤੇ ਇੱਕ ਚੀਜ਼ ਦੱਸਦੇ ਹਾਂ। ਤੁਸੀਂ ਕੀ ਕਰਨਾ ਵਾ ਨਾ, ਮੇਥੀ ਦਾਣਾ ਲੈ ਲੈਣਾ ਵਾ, ਭਾਵੇਂ ਮੇਥਰੇ ਲੈ ਲਓ, ਭਾਵੇਂ ਮੇਥੀ ਦਾਣਾ ਲੈ ਲਓ, ਦੋਵੇਂ ਸੇਮ ਚੀਜ਼ ਹੈ, ਹਨਾ। ਮੇਥੀ ਦਾਣਾ ਲੈ ਲਓ ਤੇ 2 ਚਮਚੇ ਮੇਥੀ ਦਾਣਾ, ਤੇ ਉਹਦੇ ਵਿੱਚ ਤੁਸੀਂ 1 ਚਮਚ ਜਿਹੜਾ ਵਾ ਅਲਸੀ ਦਾ ਪਾ ਲਿਓ। ਅਲਸੀ ਨੂੰ ਹਿੰਦੀ ਵਿੱਚ ਤੀਸੀ ਬੋਲਦੇ ਆ ਤੇ ਇੱਦਾਂ ਅਲਸੀ ਆਪਾਂ ਪੰਜਾਬੀ 'ਚ ਬੋਲਦੇ ਆ ਤੇ ਇੰਗਲਿਸ਼ 'ਚ ਉਹਦਾ ਮੈਨੂੰ ਪਤਾ ਨਹੀਂ ਆ ਕੀ ਬੋਲਦੇ ਆ। ਤੇ ਤੁਸੀਂ ਨਾ ਅਲਸੀ ਲੈ ਲੈਣੀ ਆ। ਅਲਸੀ ਆਮ ਹੀ ਸਮਝ ਆ ਜਾਊਗੀ, ਜੇ ਤੁਹਾਨੂੰ ਨਹੀਂ ਵੀ ਸਮਝ ਆਈ ਤੇ ਕਿਸੇ ਆਪਣੇ ਲਾਗੇ ਬੰਨੇ ਭੈਣ ਭਰਾ ਤੋਂ ਪੁੱਛ ਲਿਓ। ਅਲਸੀ 1 ਚਮਚ ਤੁਸੀਂ ਅਲਸੀ ਦਾ ਪਾ ਲੈਣਾ। ਰਾਤ ਨੂੰ ਉਹਨੂੰ ਨਾ ਪਾਣੀ ਪਾ ਕੇ ਭਿਉਂ ਦਿਓ। ਇੰਨਾ ਕੁ ਪਾਣੀ ਪਾਇਓ ਜਿੰਨਾ ਕੁ ਉਹਦੇ ਵਿੱਚ ਸੋਖਿਆ ਜਾਵੇ, ਨਾ ਜ਼ਿਆਦਾ ਹੋਵੇ ਨਾ ਜ਼ਿਆਦਾ ਘੱਟ ਹੋਵੇ, ਹੈ ਨਾ। ਰਾਤ ਨੂੰ ਤੁਸੀਂ ਦੋਵੇਂ ਚੀਜ਼ਾਂ ਨੂੰ ਭਿਉਂ ਦਿਓ। ਭਿਉਣ ਤੋਂ ਬਾਅਦ ਸਵੇਰੇ ਤੁਸੀਂ ਕੀ ਕਰਨਾ ਵਾ, ਉਹਦੇ ਵਿੱਚ 2 ਵੱਡੇ ਚਮਚ ਦਹੀਂ ਦੇ ਪਾ ਦੇਣੇ ਆ, ਠੀਕ ਹੈ। 2 ਵੱਡੇ ਚਮਚ ਦਹੀਂ ਦੇ ਪਾ ਦੇਣੇ ਆ ਤੇ ਵਿੱਚ 1 ਚਮਚ ਜਿਹੜਾ ਵਾ ਤੁਸੀਂ ਤੇਲ ਪਾਉਣਾ। ਤੇਲ ਕਿਹੜਾ ਪਾਉਣਾ? ਨਾਰੀਅਲ ਦਾ ਤੇਲ ਪਾ ਲਓ, ਠੀਕ ਹੈ। ਜੇ ਤੁਹਾਡੇ ਤੋਂ ਉਸ ਤੋਂ ਇਲਾਵਾ ਤੁਹਾਡੀ ਪਹੁੰਚ ਆ ਤੇ ਤੁਸੀਂ ਕੋਈ ਦੂਸਰਾ ਹੋਰ ਤੇਲ ਪਾਉਣਾ ਚਾਹੁੰਦੇ ਆ, ਬਦਾਮ ਤੇਲ ਜਿੱਦਾਂ ਹੁੰਦਾ, ਬਦਾਮ ਰੋਗਨ, ਉਹ ਪਾਉਣਾ ਚਾਹੁੰਦੇ ਹੋ, ਉਹ ਪਾਓ। ਪਰ ਇੱਕ ਬਦਾਮ ਆਇਲ ਇੱਕ ਮਿਲਦੇ ਜਿਹੜੇ ਆਮ ਆਪਾਂ ਸੈਂਟ ਵਾਲੇ, ਉਹ ਨਹੀਂ ਪਾਉਣਾ। ਬਦਾਮ ਜਾਂ ਬਦਾਮ ਰੋਗਨ ਪਾਉਣਾ ਜਾਂ ਫਿਰ ਨਾਰੀਅਲ ਦਾ ਤੇਲ ਸਭ ਤੋਂ ਵਧੀਆ ਵਾ। ਜੇ ਤੁਹਾਡੇ ਕੋਲ ਨਾਰੀਅਲ ਦਾ ਤੇਲ ਨਹੀਂ ਆ, ਸਰ੍ਹੋਂ ਤੇਲ ਸਭ ਤੋਂ ਵਧੀਆ, ਹੈ ਨਾ। ਸਰ੍ਹੋਂ ਤੇਲ ਪਾ ਦਿਓ, 1 ਚਮਚ ਪਾ ਕੇ ਉਹਨੂੰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਉਹਨੂੰ ਗ੍ਰਾਈਂਡ ਕਰ ਲਓ। ਗ੍ਰਾਈਂਡ ਕਰਨ ਤੋਂ ਬਾਅਦ ਆ ਤੁਸੀਂ ਇਹ ਵਾਲਾ ਜਿਹੜਾ ਮਾਸਕ ਬਣਾਉਣਾ ਵਾ, ਇਹਨੂੰ ਤੁਸੀਂ ਆਪਣੇ ਵਾਲਾਂ ਤੇ ਲਗਾਉਣਾ। ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਲਗਾਉਣਾ ਵਾ। ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਲਗਾ ਕੇ ਉਸ ਤੋਂ ਬਾਅਦ ਜਿੰਨਾ ਤੁਹਾਡੇ ਬਚ ਜੂਗਾ, ਵਾਲਾਂ ਦੇ ਉੱਤੇ ਤੁਸੀਂ ਲਗਾਉਣਾ ਵਾ, ਠੀਕ ਹੈ। ਫਿਰ ਤੁਸੀਂ 1 ਘੰਟੇ ਤੱਕ ਵਾਲਾਂ ਨੂੰ ਬੰਨ੍ਹ ਕੇ ਤੇ ਉੱਤੇ ਕੋਈ ਵੀ ਲਿਫਾਫਾ, ਜਿੱਦਾਂ ਪਲਾਸਟਿਕ ਵਰਗਾ ਕੋਈ ਲਿਫਾਫਾ ਪਾ ਲਓ, ਠੀਕ ਹੈ। ਪਾਉਣ ਤੋਂ ਬਾਅਦ 1 ਘੰਟਾ ਸਿਰਫ ਰੱਖਣਾ, ਜ਼ਿਆਦਾ ਨਹੀਂ ਰੱਖਣਾ। 1 ਘੰਟਾ ਰੱਖ ਕੇ ਵਾਲਾਂ ਨੂੰ ਤੁਸੀਂ ਨਾਰਮਲ ਪਾਣੀ ਨਾਲ ਧੋ ਲਓ, ਗਰਮ ਪਾਣੀ ਨਾਲ ਨਾ ਧੋਇਓ। ਨਾਰਮਲ ਪਾਣੀ ਨਾਲ ਵਾਲ ਧੋ ਕੇ ਆਪਣਾ ਜਿਹੜਾ ਵੀ ਤੁਸੀਂ ਸ਼ੈਂਪੂ ਕਰਦੇ ਹੋ, ਸ਼ੈਂਪੂ ਕਰਕੇ ਉਸ ਤੋਂ ਬਾਅਦ ਤੁਸੀਂ ਉਹਨੂੰ ਆਪਣਾ ਜਿਹੜਾ ਵਾਲਾਂ ਨੂੰ ਆ ਜਿਸ ਤਰ੍ਹਾਂ ਵੀ ਤੁਸੀਂ ਹਲਕਾ ਜਿਹਾ ਥੋੜ੍ਹਾ ਜਿਹਾ ਦੋ ਚਾਰ ਬੂੰਦਾਂ ਜਿਸ ਤਰ੍ਹਾਂ ਤੇਲ ਦੀਆਂ ਲੈ ਲਓ, ਹੈ ਨਾ, ਤੇ ਉਹ ਹੱਥ ਨੂੰ ਲਗਾ ਕੇ ਨਾ, ਇੱਦਾਂ ਹੱਥ ਨੂੰ, ਉਦਾਂ ਹੀ ਵਾਲਾਂ ਨੂੰ ਜਿਹੜਾ ਵਾ ਤੁਸੀਂ ਲਗਾ ਲਿਓ, ਠੀਕ ਆ। ਫਿਰ ਤੁਸੀਂ ਉਹਦੇ ਵਿੱਚ ਉੱਤੇ ਇਹ ਆਪਣਾ ਪਾਣੀ ਪਾ ਲੈਣਾ। ਪਾਣੀ ਕਿਹੜਾ ਪਾਉਣਾ ਵਾ ਤੁਸੀਂ? ਪਾਣੀ ਪਾਉਣਾ ਵਾ ਤੁਸੀਂ ਵੈਨੀਗਰ ਲੈਣਾ। ਵੈਨੀਗਰ ਅੱਜ ਕੱਲ੍ਹ ਮਿਲਦਾ ਨਾ ਬਾਜ਼ਾਰ ਵਿੱਚ, ਆਪਾਂ ਆਪਣੇ ਘਰਾਂ ਵਿੱਚ ਆਮ ਹੁੰਦਾ, ਵੈਨੀਗਰ ਲੈ ਲੈਣਾ। ਇੱਕ ਮੱਗ ਪਾਣੀ ਦਾ, ਮਤਲਬ ਜਿਹੜਾ ਆਪਾਂ ਨਹਾਉਣ ਵਾਲਾ ਇੱਕ ਮੱਗ ਹੁੰਦਾ, ਇੱਕ ਮੱਗ ਪਾਣੀ ਦਾ ਲੈ ਲਿਓ। ਇੱਕ ਮੱਗ ਪਾਣੀ ਦੇ ਵਿੱਚ ਤੁਸੀਂ ਇੱਕ ਢੱਕਣ ਵੈਨੀਗਰ ਦਾ ਪਾ ਲਿਓ ਤੇ ਵੈਨੀਗਰ ਦਾ ਢੱਕਣ ਜਿਹੜਾ ਸਭ ਤੋਂ ਲਾਸਟ ਆਪਾਂ ਜਦੋਂ ਪਾਉਣਾ ਵਾ ਨਾ ਆਪਣੇ ਉਹਦੇ ਵਿੱਚ ਘੋਲ ਕੇ ਤੇ ਆਪਣੇ ਸਿਰ ਦੇ ਵਾਲਾਂ ਤੇ ਪਾ ਲੈਣਾ। ਵਾਲਾਂ ਤੋਂ ਪਾਉਣ ਤੋਂ ਬਾਅਦ ਫਿਰ ਆਪਾਂ ਦੂਸਰਾ ਕੋਈ ਪਾਣੀ ਨਹੀਂ ਪਾਉਣਾ, ਠੀਕ ਆ। ਵਾਲ ਜਦੋਂ ਬਿਲਕੁਲ ਸਾਫ਼ ਹੋ ਗਏ, ਬਿਲਕੁਲ ਸਾਰਾ ਆਪਾਂ ਵੇਖਿਆ ਹੁਣ ਕਲੀਨ ਹੋ ਗਏ ਆ, ਉਦੋਂ ਹੀ ਆਪਾਂ ਇਹ ਵੈਨੀਗਰ ਵਾਲਾ ਪਾਣੀ ਪਾਉਣਾ। ਇੱਕ ਮੱਗ ਦੇ ਵਿੱਚ ਹੀ ਘੋਲ ਕੇ ਇੱਕ ਢੱਕਣ ਤੇ ਪਾ ਕੇ, ਚਲੋ ਜੀ, ਵਾਲਾਂ ਨੂੰ ਤੁਸੀਂ ਲਪੇਟ ਲਓ। ਧੁੱਪ ਦੇ ਵਿੱਚ 5-7 ਮਿੰਟ ਹੈਗੀ ਆ ਤੇ ਜ਼ਰੂਰ ਸੁਕਾਇਆ ਕਰੋ। ਧੁੱਪ ਵੀ ਵਾਲਾਂ ਨੂੰ ਲਗਾਉਣੀ ਬਹੁਤ ਜ਼ਰੂਰੀ ਆ, ਤੇ ਜੇ ਨਹੀਂ ਤੇ ਫਿਰ ਛਾਂ 'ਚ ਹੀ ਸੁਕਾਓ। ਤੇ ਦੇਖਿਓ, ਤੁਸੀਂ ਥੋੜ੍ਹੇ ਦਿਨ ਇਹ ਵਾਲੀ ਚੀਜ਼ ਜਿਹੜੀ ਆ ਟਰਾਈ ਕਰਿਓ, ਤੁਹਾਡੇ ਵਾਲ ਜਿਹੜੇ ਆ ਬਿਲਕੁਲ ਬਹੁਤ ਸੋਹਣੇ, ਬਹੁਤ ਲੰਬੇ ਵੀ ਜਿਹੜੇ ਹੋਣ ਡੈ ਪਊਗੇ। ਦੇਖੋ, ਹੁਣ ਇੱਕਦਮ ਤੇ ਝਟਕੇ ਨਾਲ ਤੇ ਵਧਣੇ ਨਹੀਂ ਆ, ਹੌਲੀ ਹੌਲੀ ਸਲੋ ਸਲੋ ਵਧਣਗੇ, ਲੇਕਿਨ ਜਿਹੜੇ ਝੜਦੇ ਆ ਉਹ ਝੜਨਾ ਘੱਟ ਹੋ ਜਾਊਗਾ। ਤੁਸੀਂ ਇਹ ਜਿਹੜਾ ਮਾਸਕ ਵਾ ਹਫ਼ਤੇ ਦੇ ਵਿੱਚ ਦੋ ਵਾਰ ਟਰਾਈ ਤੇ ਜ਼ਰੂਰ ਕਰਿਓ। ਜੇ ਨਹੀਂ ਤੁਹਾਡੇ ਕੋਲ ਦੋ ਵਾਰ ਹੋਊਗਾ ਤੇ ਤੁਸੀਂ ਸੰਡੇ ਸੰਡੇ ਜ਼ਰੂਰ ਟਰਾਈ ਕਰਿਓ। ਤੁਸੀਂ ਦੇਖਿਓ ਕਿ ਤੁਹਾਨੂੰ ਇਹਦਾ ਦੋ ਚਾਰ ਵਾਰ ਲਗਾਉਣ 'ਚ ਹੀ ਫਰਕ ਜਿਹੜਾ ਨਜ਼ਰ ਆਊਗਾ। ਬਾਕੀ ਟਰਾਈ ਜ਼ਰੂਰ ਕਰੋ, ਟਰਾਈ ਕਰਕੇ ਦੱਸਿਓ ਵੀ ਕਿ ਕਿਸ ਤਰ੍ਹਾਂ ਦਾ ਤੁਹਾਨੂੰ ਇਹਦਾ ਫਾਇਦਾ ਹੋਇਆ ਵਾ, ਕਿਉਂਕਿ ਜੇ ਫਾਇਦਾ ਹੋਵੇ ਤੇ ਹੋਰ ਭੈਣ ਭਰਾਵਾਂ ਨੂੰ ਸ਼ੇਅਰ ਕਰ ਦਿਓ। ਬਾਕੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।